ਵੀ ਰਿਕਾਰਡਿੰਗ ਹੋ ਗਿਆ ਛਿੰਦੇ ਦੇ ਮਿਊਜ਼ਿਕ 'ਚ ਪੁੱਤ ਜੱਟਾਂ ਦੇ ਬਲਾਉਂਦੇ ਬੱਕਰੇ, ਮੋਢਿਆਂ ਤੇ ਡਾਂਗਾ ਧਰੀਆਂ, ਬੜਾ ਹਿੱਟ ਗੀਤ ਆ। ਨਰਿੰਦਰ ਬੀਬਾ ਤੋਂ ਗਵਾਏ, ਇਕੱਠਿਆ ਵੀ ਸੀਗਾ, ਸੋਲੋ ਵੀ ਸੀ, ਇਸ ਤਰ੍ਹਾਂ ਗੁਲਸ਼ਨ ਕੋਮਲ ਹੋਣੀ। ਤੇ ਉੱਥੋਂ ਦੀ ਖਾਸ ਗੱਲ ਇਹ ਆ ਕਿ ਸਟੂਡੀਓ ਦੇ ਪੈਸੇ ਦਿੱਤੇ ਸੀ ਜੋ ਬਣਦੇ ਸੀ, ਪ੍ਰਸੰਨੇ ਹੋਣਾਂ ਦੇ, ਯੂਸਫ ਤੇ ਬਸੰਤ ਹੋਣਾਂ ਦੇ, ਸਾਰਿਆਂ ਦੀਆਂ ਪੇਮੈਂਟਾਂ ਹੋਈਆਂ, ਜਿਹੜਾ ਢੋਲੀ ਸੱਦਿਆ ਸੀ ਉਹਨੂੰ ਦਿੱਤੇ। ਅਖੀਰ ਤੇ ਜਦੋਂ ਅਹੂਜਾ ਸਾਹਿਬ ਨੂੰ ਕਿਹਾ ਵੀ ਤੁਹਾਡੇ ਕਿੰਨੇ ਪੈਸੇ ਜੀ, ਉਹ ਕਹਿੰਦੇ ਮੇਰਾ ਸਵਾ ਰੁਪਈਆ।
ਅੱਛਾ ਜੀ।
ਅਸੀਂ ਕਿਹਾ ਨਹੀਂ ਜੀ ਦੱਸੋ ਤੁਸੀਂ ਹਾਸੇ ਨਾਲ ਹੱਸ ਰਹੇ। ਉਹ ਕਹਿੰਦਾ ਨਹੀਂ ਹਾਸੇ ਨਾਲ ਹਾਸਾ ਨਹੀਂ, ਸੀਰੀਅਸਲੀ ਕਹਿ ਰਿਹਾ ਮੈਂ, ਮੈਂ ਇਸ ਕਰਕੇ ਨਹੀਂ ਪੈਸੇ ਲੈਣੇ ਕਿਉਂਕਿ ਮੈਂ ਹੁਣ ਤੱਕ ਸੰਗੀਤਕਾਰ ਤਾਂ ਹੈਗਾ ਹੀ ਆ ਵੱਡਾ, ਲੇਕਿਨ ਫਿਲਮੀ ਸੰਗੀਤਕਾਰ ਮੈਂ ਅੱਜ ਬਣਿਆ।
ਅੱਛਾ, ਉਹ ਪਹਿਲੀ ਫਿਲਮ ਸੀ ਪੁੱਤ ਜੱਟਾਂ ਦੇ।
ਮੇਰੇ ਨਾਲ ਹਾਂ ਕਿਸੇ ਫਿਲਮ ਦਾ ਸੰਗੀਤ ਮੈਂ ਪਹਿਲੀ ਵਾਰ ਦਿੱਤਾ, ਫਿਲਮ ਸੰਗੀਤਕਾਰ ਹੁਣ ਮੇਰਾ ਜਿਹੜਾ ਵੱਖਰਾ ਇੱਕ ਮੋੜ ਮੁੜਦੀ ਆ, ਇਸ ਕਰਕੇ ਮੈਂ ਇਹਦੀ ਪੇਮੈਂਟ ਨਹੀਂ ਲੈਣੀ। ਫਿਰ ਇੱਕ ਰੁਪਈਆ ਤਾਂ ਸਾਡੇ ਸਾਥੀਆਂ ਦੇ ਬਟੂਏ 'ਚੋਂ ਨਿਕਲਿਆ, ਚਾਰ ਆਨੇ ਹੈ ਨਹੀਂ ਸੀ ਟੁੱਟੇ ਹੋਏ, ਚਾਰ ਆਨੇ ਥੱਲੇ ਪੌੜੀਆਂ ਉਤਰ ਕੇ ਕਿਸੇ ਪਾਨ ਪੂਨ ਵਾਲੇ ਤੋਂ ਉਹ ਤੋਂ ਲੈ ਕੇ ਆਏ, ਤੇ ਉਹ ਸਵਾ ਰੁਪਈਏ ਦੀ ਜਿਹੜੀ ਰਸਮ ਸੀਗੀ ਉਹ ਅਹੂਜਾ ਸਾਹਿਬ ਨੂੰ ਮੇਰੇ ਹੱਥੋਂ ਕਰਵਾਈ ਗਈ।